ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਨਹਾ ਕੇ ਬੈਠੇ ਆ ਧੁੱਪੇ 2 ਦਿਨਾਂ ਬਾਅਦ ਆਰਾਮਦਾਰੀ ਨਾਲ। ਅੱਜ ਰਾਤ ਦੇ ਵਾਲ ਵੀ ਥੋੜੇ ਜਿਹੇ ਗਿੱਲੇ ਸੀਗੇ, ਹੁਣ ਮੈਂ ਕਿਹਾ ਤੇਲ ਲਾਉਨੇ ਆ। ਇੱਧਰ ਆਪਾਂ ਰੱਖ ਲਿਆ ਹੈਗਾ ਸਾਗ, ਚੁਰ ਤੇ ਧਰਤਾ। ਨਵੀਂ ਮਸ਼ੀਨ ਨਾਲ ਚੀਰਿਆ ਅੱਜ ਸਾਗ ਆਪਾਂ। ਨਵੀਂ ਮਸ਼ੀਨ ਜਿਹੜੀ ਉਹਦੇ ਲੈ ਕੇ ਆਂਦੀ ਸੀ, ਪਿਛਲੇ ਬਲੌਗ 'ਚ ਦਿਖਾਈ ਸੀ ਤੁਹਾਨੂੰ, ਉਹ ਲਾ ਲਈ ਅੱਜ। ਤੇ ਹੁਣ ਵਾਲਾਂ ਨੂੰ ਤੇਲ ਤੂਲ ਲਵਾਉਂਦੇ। ਅੱਜ ਚੰਗੀ ਤਰ੍ਹਾਂ ਵਾਲ ਧੁੱਪੇ ਬੈਠ ਕੇ ਨਾ ਤੇਲ ਲਵਾਉਣਾ ਵਾ। 2 ਦਿਨ ਤਾਂ ਤੁਰੀ ਫਿਰਦੀ ਨੂੰ ਪਤਾ ਹੀ ਨਹੀਂ ਲੱਗਾ, ਲੱਤਾਂ ਦੀ ਵੀ ਬੱਸ ਹੋ ਗਈ। ਜਿਉਂ ਸਵੇਰ ਤੋਂ ਉੱਠ ਕੇ ਰਾਤ ਆਈਂ ਪੈ ਜਾਂਦੀ ਸੀ ਤੁਰੀ ਫਿਰਦੀ ਨੂੰ, ਤੇ ਰਾਤ ਨੂੰ ਹਨੇਰੇ ਹੋਏ ਨਹਾ ਕੇ ਫੇਰ ਪੈਣਾ। ਤੇ ਕੱਪੜੇ ਲੀੜਿਆਂ ਦਾ ਵੀ ਨਵੀੜਿਆ ਪਿਆ, ਬਸ ਤੈਹਾਂ ਲਾਉਣੀਆਂ ਲਾ ਕੇ ਹੁਣ ਸੁੱਕ ਜਾਣੇ। ਸੁੱਕੇ ਹੀ ਪਏ ਆ ਤਕਰੀਬਨ, ਧੁੱਪ ਕਾਫੀ ਸੀਗੀ, ਸਾਜਰੇ ਦੇ ਧੁੱਤੇ ਵੇ ਆ। ਕਰਨ ਗਿਆ ਵਾ ਲੁਧਿਆਣੇ, ਬਸ ਉਹ ਵੀ ਆਉਂਦਾ ਵਾ ਕੇ। ਹਾਂ, ਇਹ ਲਾ ਦੇ।
ਹੱਥ ਤੇ ਪਾ ਕੇ ਲੱਗਦਾ ਨਹੀਂ, ਫਿਰ ਲੀੜਿਆਂ ਤੇ ਪੈ ਜਾਂਦਾ।
ਨਹੀਂ ਨਹੀਂ, ਹੱਥ ਤੇ ਪਾ ਕੇ ਨਹੀਂ ਲੱਗਦਾ।
ਚਮੜੀ ਚ ਨਹੀਂ ਸੀ ਜਾਂਦਾ।
ਲੈ ਮੈਨੂੰ ਫੜਾ ਦੇ ਕੌਲੀ। ਚੰਗੀ ਤਰ੍ਹਾਂ ਲਾ ਦੇ ਕਰਾ ਝੱਸ ਕੇ।
ਮੈਂ ਤਾਂ ਆਪ ਪਰਸੋਂ ਲਾਇਆ ਪਿਆ। ਮੈਂ ਤਾਂ ਕਹਿੰਦੀ
ਵਾਲ ਸਾਰੇ ਚਿੱਟੇ ਹੋ ਗਏ।
ਹੁੰਦੇ ਜਾਂਦੇ ਵਿੱਚੋਂ ਅੱਧੇ ਆਹ ਅੱਗੇ ਤੇਰੇ ਵਿੱਚੋਂ ਨਹੀਂ ਸੀ, ਕੋਈ ਕੋਈ ਸੀ ਤਾਂ।
ਨਹੀਂ, ਹੁਣ ਫਿਰ ਉਮਰ ਦੇ ਹਿਸਾਬ ਨਾਲ ਤਾਂ ਹੋਣਾ ਹੀ ਆ।
ਨਹੀਂ, ਮੈਂ ਤਾਂ ਕਹਿੰਦੀ ਹਾਂ ਮਹਿੰਦੀ ਨਾਲ ਵੀ।
ਨਹੀਂ ਨਹੀਂ, ਕਲਰ ਨਾਲ ਜਿਹੜਾ ਪਹਿਲਾਂ ਲਾਉਂਦੀ ਰਹੀ ਨਾ, ਇਹ ਜਿਹੜਾ
ਤੈਨੂੰ ਨਿਗਾਹ ਤਾਂ ਤੁਹਾਨੂੰ ਕੁਛ ਲੱਗਦਾ ਇਹਦੇ ਨਾਲ ਮਹਿੰਦੀ?
ਨਹੀਂ ਨਹੀਂ।
ਉਹ ਇਹ ਪਾਣੀ ਚ ਘੋਲਣ ਵਾਲੀ।
ਜਿਹੜਾ ਟੂਪ ਜੀ ਵਾਲਾ ਪਾ ਕੇ ਲਾਉਂਦੇ ਆ, ਉਹਦੇ ਨਾਲ ਵਾਲਾਂ ਨਿਗਾਹ ਤੇ ਵੀ ਅਸਰ ਪੈਂਦਾ ਤੇ ਉਹਦੇ ਨਾਲ ਵਾਲ ਵੀ ਚਿੱਟੇ ਛੇਤੀ ਹੁੰਦੇ ਆ।
ਸੋਹਣੀ ਲੱਗਦੀ।
ਹਾਂ।
ਇੰਨੇ ਤਾਂ ਨਹੀਂ ਕਾਲੇ ਆ ਦੂਜੇ ਚਿੱਟੇ।
ਕਿਹਦੇ? ਮੇਰੇ?
ਆ ਜਦੋਂ ਚੀਰਨੀਆਂ ਐ ਵਿੱਚੋਂ ਵਿਰਲਾਂ ਦੇ ਕੇ ਨਾ, ਉਦੋਂ ਪਤਾ ਲੱਗਦਾ। ਉਹ ਨਹੀਂ ਲੱਗਦਾ, ਵਿਰਲਾਂ ਦੇ ਉੱਤੇ ਪਤਾ ਲੱਗਦਾ। ਮੈਂ ਤਾਂ ਜਿਉਂ ਅੱਖ ਬਣਾਈ ਲਾਏ ਨਹੀਂ ਤਾਂ ਕੱਲਾ।
ਨਹੀਂ, ਵਧੀਆ, ਮੈਂ ਤਾਂ ਆਪ ਹੁਣ ਨਹੀਂ ਘੱਟ ਲਾਇਆ ਕਰਨਾ।
ਉਹੀ ਨਿਗਾਹ ਖਰਾਬ ਹੋ ਜਾਂਦੀ।
ਕਿਤੇ।
ਆਹ ਸੁਆਹ ਖੇਰਨ ਨਾਲ ਜ਼ਿਆਦੇ ਜਵਾਨ ਬਣ ਜਾਂਦਾ, ਵਜ੍ਹਾ ਤਾਂ ਉਹੀ ਰਹਿਣੀ।
ਨਹੀਂ ਭੈਣੇ, ਵਜ੍ਹਾ ਤਾਂ ਉਹੀ ਆ, ਵਜ੍ਹਾ ਤਾਂ ਨਹੀਂ ਬਦਲਦੀ। ਫਿਰ ਹੁਣ ਦੁਨੀਆ ਦੇ ਹਿਸਾਬ ਨਾਲ ਚੱਲਣਾ ਵੀ ਪੈਂਦਾ, ਜਿਵੇਂ ਜ਼ਮਾਨਾ ਲੈ।
ਨਿਗਾਹ ਥੋੜੀ ਕਰ ਲੋ।
ਹੁਣ ਬਾਹਰ ਅੰਦਰ ਜਾਂਦੇ ਆ, ਭੈੜਾ ਲੱਗਦਾ ਫਿਰ।
ਤੇ ਉਹ ਕੀ ਉਹਦਾ ਨਾਂ ਆਹ ਗਿਆਨਣ।
ਆਹੋ।
ਤੇਰੇ ਬਾਲ ਨਹੀਂ ਹੈ ਕਾਲੇ।
ਕਿਹੜੇ ਵੇਲਿਆਂ ਦੀ ਆਈ ਹੋਊਗੀ, ਨੂੰਹ ਵੀ ਆ ਗਈ ਘਰੇ। ਦੋਹਤੇ ਦੋਹਤੀਆਂ ਵਾਲੀ ਹੋਣੀ ਆ ਬਲਕਿ ਤਾਂ।
ਕਿਹੜੀ, 10 ਵਾਲੀ ਕਿ 2 ਵਾਲੀ?
ਦੋ ਵਾਲੀ, ਉਹਨਾਂ ਨੂੰ ਸਮੋਸੇ ਲਿਆ ਕੇ ਤਿੰਨ ਤਿੰਨ ਸਮੋਸੇ।
ਵਾਹਿਗੁਰੂ।
ਆਰਡਰ ਤੇ ਆ ਉਹਨਾਂ ਦਾ। ਚਾਹ ਬਣ ਗਈ?
ਨਹੀਂ, ਮੈਂ ਤਾਂ ਮੈਨੂੰ ਕਿਹੜਾ ਕਹਤੀ ਦੱਸਿਆ ਸੀ।
ਕਿੰਨੇ ਜਾਣੇ ਆ?
ਫੋਨ ਤੇ ਦੱਸੀ ਤਾਂ ਜਾਂਦਾ।
ਤੂੰ ਉੱਥੋਂ ਫੋਨ ਲਾ ਕੇ ਤੁਰਿਆ ਕਰਨਾ।
ਨਹੀਂ।
ਹਾਂ।
ਇੱਧਰ ਫੋਨ ਦੱਸਿਆ ਡੈਡੀ ਨੂੰ ਕਰਾਉਂਦਾ।
ਡੈਡੀ ਨੇ ਤਾਂ ਨਹੀਂ ਮੈਨੂੰ ਕਿਹਾ। ਕੋਈ ਨਹੀਂ, ਬਣਾ ਦਿੰਦੇ।
ਕਰ ਦਿੰਨੇ ਆ, ਤੱਤਾ ਪਾਣੀ ਪਿਆ ਪਤੀਲੇ 'ਚ ਗਰਮ।
ਬਣਾ ਦਿੰਦੇ।
ਦਵਾਈ ਵੀ ਲੈ ਕੇ ਜਾਣੀ ਸੀ।
ਕੋਈ
ਕਿੰਨੇ ਜਾਣੇ ਆ?
ਪੰਜ।
ਪੰਜ, ਕੋਈ ਛੇਵਾਂ ਕੰਤਾ ਬਣਾ।
ਛੇਵਾਂ ਕੰਤਾ।
ਕਾਂਤਾ ਕੀ ਕਰਦਾ?
ਕੰਤਾ ਉਹ ਰਹੀ ਪਈ ਉਹਨੇ ਪੱਠਿਆਂ ਦੇ ਪਾਣੀ ਛੱਡਿਆ।
ਤੂੰ ਘਰੇ ਪੀ ਲਈ ਆ ਕੇ।
ਮੈਂ ਤਾਂ ਨਹੀਂ।
ਚਾਹ ਨਾ ਪੀਆ ਕਰ ਬਾਹਲੀ, ਹੁਣ ਪੀ ਗਿਆ ਤੂੰ। ਕੋਈ ਨਹੀਂ, ਬਣਾ ਦੂੰ ਤੱਤਾ ਪਾਣੀ ਪਾ ਕੇ। ਆਪਦੀ ਫੇਰ ਬਣਾਵਾਂਗੇ, ਪਹਿਲਾਂ ਉਹਨਾਂ ਦੀ ਬਣਾਓ, ਆਪਦੀ ਨਹੀਂ ਹਜੇ ਬਣਾਉਣੀ।
ਜਾਂ ਮੂੰਗਫਲੀ ਲਿਆ ਚੱਕ। ਦੋ ਡੋਡੀਆਂ ਹੀ ਚੱਬ। ਪੰਜ ਜਣੇ ਸਪਰੇਅ ਕਰਦੇ।
ਤੇ ਹੋਰ।
ਮੇਥੀ ਵਾਲੇ ਤੇਲ ਨਾਲ ਵਾਲ ਕਾਲੇ ਵੀ ਹੁੰਦੇ, ਭਾਰੇ ਵੀ ਹੁੰਦੇ ਥੋੜੇ ਜਿਹੇ ਵੱਧ। ਧਨਵਿੰਦਰ ਦੇ ਬਹੁਤ ਫਰਕ ਪੈ ਗਿਆ।
ਫਰਕ ਪੈਂਦਾ।
ਮੈਂ ਤਾਂ ਉਹਨੂੰ ਇੰਨੀ ਕਾੜ ਕੇ ਦੇ ਕੇ ਆਈ ਸੀ ਨਾ, ਡੱਬਾ ਭਰਿਆ ਦਾ।
ਕਿਵੇਂ?
ਆਹਾਂ।
ਮੇਥੀ?
ਮੇਥੀ ਸਾੜ ਕੇ, ਹਾਂ, ਤੇਲ 'ਚ।
ਇਹ ਮੈਂ ਵੀ ਲਾ
ਹਾਂ, ਪਹਿਲਾਂ ਨਹਾਉਣ ਤੋਂ।
ਅੱਛਾ, ਤੇਲ ਚ ਸਾੜਦੇ ਆ।
ਹੂੰ, ਉਹਦੇ ਵਾਹਵਾ ਫਰਕ ਪੈ ਗਿਆ, ਹੁਣ ਹਰ ਹਫ਼ਤੇ ਲਾਉਂਦੀ ਆ।
ਹੁਣ ਤਾਂ ਨਹਾਉਣਾ।
ਨਹੀਂ।
ਨਹੀਂ, ਇਹ ਕਿਹੜਾ ਮੇਥੀ ਵਾਲਾ ਤਾਂ
ਇਹਦਾ ਦੂਜਾ ਪੁੱਤ ਕੱਦੂ ਵਾਲਾ ਤੇਲ ਆ, ਮੇਥੀ ਵਾਲਾ ਜਿਹੜਾ ਉੱਥੋਂ ਲਿਆਂਦਾ ਹਜ਼ੂਰ ਸਭ।
ਜੂੜਾ ਕਰਾ ਲਾ ਤੂੰ ਵੀ ਇੱਕ।
ਹਜੇ ਨਹੀਂ ਕੁਛ ਵੀ ਕਰਾਉਣਾ ਕਰਾਉਣਾ, ਹਜੇ ਨਹੀਂ ਕਰਾ ਲਿਆ ਉਹਨੇ ਮੈਨੂੰ।
ਤੂੰ ਮੈਂ ਚਾਹ ਬਣਾ ਲੂੰ ਤੇ ਜੂੜਾ ਕਰਾ ਲਾ।
ਨਾ।
ਤੇ ਹੋਰ ਆਈਂ ਹੁੰਦਾ ਕੰਮ।
ਯਾਰ ਆ ਕੇ ਕਰਾ ਲੂੰਗਾ।
ਚੱਲ ਕੋਈ ਨਹੀਂ, ਆ ਕੇ ਕਰਾ।
ਚੱਲ ਆ ਕੇ ਕਰਾ, ਆ ਕੇ ਕਰਾ ਲਈ। ਤੇਲ ਹੈਗਾ ਵਿੱਚ?
ਉੱਥੇ ਉਹ ਉਡੀਕੀ ਜਾਣਾ, ਇੱਥੇ ਜੂੜਾ ਖੋਲ ਕੇ ਬਹਿ।
ਹੈਗਾ?
ਹਾਂ, ਹੈਗਾ।
ਕੋਈ ਨੀ ਪੁੱਤ, ਬਣਾ ਲੂੰ ਚਾਹ ਵੀ ਬਣਾ। ਮੈਂ ਉਦੋਂ ਬਣਾਈ ਸੀ ਆ ਤੁਸੀਂ ਜਦ ਤੂੰ ਤੇ ਕੰਤਾ ਚਾਹ ਪੀਣਾ ਏ, 2 ਵੱਜਣ ਵਾਲੇ ਸੀਗੇ। ਮੈਨੂੰ ਉਦੋਂ ਕਹਿ ਦਿੰਦੇ ਨਾ ਗੇੜਾ ਨਾ ਲੱਗਦਾ ਤੇ ਮੈਂ ਚਾਹ ਬਣਾ ਲੈਂਦੀ, ਭਾਂਡੇ ਛੱਡ ਦਿੰਦੀ, ਚਾਹ ਬਣਾ ਲੈਂਦੀ।
ਘਰ ਵਾਲੇ ਨੂੰ ਹੁਣ ਤਿੰਨ ਚਾਰ ਫੋਨ ਤਾਂ ਕਰਤੇ, ਜਦੋਂ ਉਹ ਨੀ ਗਾਂਹ ਦੱਸ ਦੇਣ ਮੇਰੀ ਨੀ ਕਰਾਉਂਦੇ।
ਘਰ ਵਾਲੇ ਨੇ ਮੈਨੂੰ ਦੱਸਿਆ, ਘਰ ਵਾਲੇ ਘਰ ਵਾਲੇ
ਦੱਸ ਨਾ, ਇਹਦੇ ਘਰ ਵਾਲਾ ਤੇਰਾ ਕੀ ਲੱਗਦਾ?
ਘਰ ਵਾਲੇ ਨੇ ਮੈਨੂੰ ਦੱਸਿਆ ਨਹੀਂ,
ਹਾਂ।
ਮੇਰੇ ਘਰ ਵਾਲੇ
ਹਸਬੈਂਡ।
ਉਹਦੇ ਮੂੰਹ ਸੱਜਦਾ ਆ, ਅਮਰਤ ਦੀ ਕੁੜੀ ਦੇ ਬੜਾ
ਆਹੋ।
ਹਸਬੈਂਡਸ।
ਸੱਜਦਾ ਉਹਦੇ ਮੂੰਹ।
ਸੱਚ ਵਰਤ ਹੋਣੀ ਅੱਜ ਕੀ ਜਾਣਾ?
ਉਹ ਵਿਚਾਰੀ ਟਾਂਕੇ।
ਲੁਧਿਆਣੇ ਗਈ ਆ ਦਵਾਈ ਲੈਣ, ਦਵਾਈ ਲੈਣ ਨਾਲ ਦਵਾਈ ਲੈਣ।
ਤਾਂ
ਕੁੜੀਆਂ ਫਿਰ ਛੱਡ ਗਈਆਂ ਜਾਂਦੇ।
ਨਹੀਂ, ਮੈਨੂੰ ਲੱਗਦਾ ਨਾਲ ਹੀ ਗਈਆਂ।
ਅੱਛਾ, ਆਂਦੀਆਂ ਹੋਣੀਆਂ ਸੀ।
ਹੂੰ।
ਸ਼ਾਮ ਨੂੰ ਆਉਣਗੇ ਫਿਰ ਤਾਂ।
ਹੂੰ।
ਕੰਤ ਨੇ ਵੀ ਆਉਣਾ ਸਰਹੰਦ।
ਹਾਂ, ਕਾਂਤੇ ਨੇ ਵੀ, ਚਹਿਣੇ ਨੇ ਵੀ ਜਾਣਾ, ਉਹਦੇ ਮੁੰਡੇ ਨੇ।
ਨਹੀਂ, ਮਾਲੇ ਕੇ ਜਾਣੇ ਦੀ ਗੱਲ ਕਰ।
ਨਹੀਂ ਨਹੀਂ, ਉਹਨੇ ਵੀ ਜਾਣਾ ਹੈ।
ਉਹਦਾ ਨੀ ਆਪਾਂ ਨੂੰ ਪਤਾ।
ਕਾਂਤੇ ਦੇ ਮੁੰਡੇ।
ਆਂਦੇ ਆ ਤਿੰਨ ਕਾਂਤੇ ਦੇ ਨਾਲ ਤਿੰਨ ਜਾਣੇ ਆ, ਸਣੇ ਕਾਂਤਾ।
ਘਰੇ ਕੌਣ ਰਹੂ? ਘਰੇ ਕੌਣ ਰਹੂ?
ਘਰੇ ਨੂੰ ਕੀ ਆ ਉਹਨਾਂ ਦੇ ਵਿੱਚ, ਘਰਾਂ ਦੇ ਵਿੱਚ ਤਾਂ ਘਰ ਆ।
ਰਾਣਕ
ਨਹੀਂ, ਰਾਣੀ ਜਾਂਦੀ ਨਰੇਗਾ, ਹੁਣ ਘਰੇ ਹੈ ਨੀ।
ਲਾ ਮੇਰੇ ਕਰ ਗਈ ਹੈ। ਟਾਈਮ ਨਾਲ ਆ ਜਾਣਾ 5 ਵਜੇ। ਵੇਖਾਂ ਵਿੱਚ।
ਤੁਸੀਂ ਕਿਵੇਂ ਕਹਿ ਦਿੰਦੇ ਬਾਟ ਆਇਆ 5 ਮਿੰਟਾਂ 'ਚ।
ਮੈਂ ਤਾਂ ਕਿਹਾ ਹੀ ਨਹੀਂ ਕਿ
ਇੱਥੋਂ ਆਏ ਨਾ ਹੋ ਜੇ।
ਮੈਂ ਤਾਂ ਕਦੀ ਕਿਹਾ।
ਜਿੰਨੇ ਬੰਦੇ ਅਮੀਰ ਉਨੇ ਵੱਧ ਵਹਿਮ।
ਅੱਜ ਤੇਲ ਹੋਰ ਪਾ ਦੇ ਪੂਰਾ। ਇਹ ਨਵਰਤਨ।
ਨਹੀਂ ਨਹੀਂ, ਇਹ ਤਾਂ ਉਹ ਹਰਾ ਜਿਹਾ ਹੀ ਆ ਜਿਹੜਾ ਵੱਡੀਆਂ ਸੀਸੀਆਂ 'ਚ ਆ, ਉਹ ਆ।
ਹਾਂ। ਅੱਛਾ, ਆਹ ਐਲੋਵੀਰਾ ਵਾਲਾ।
ਹਾਂ।
ਅੱਛਾ, ਲੈ ਫਰਕ ਹੋਊ।
ਉਹੀ ਆ। ਮੈਂ ਤਾਂ ਨਾ ਨਵਰਤਨ ਨਾ ਕੱਦੂ ਦਾ ਕੋਈ ਨਹੀਂ।
ਨਵਰਤਨ ਤਾਂ ਸਿਆਲ ਚ ਲਾਉਣਾ ਵੀ ਨਹੀਂ ਚਾਹੀਦਾ, ਉਹਦੇ ਨਾਲ ਤਾਂ ਸੌ
ਨਾ, ਉਹ ਨੀ
ਹਾਂ।
ਜਾਂਦਾ।
ਲਾਉਣਾ ਚਾਹੀਦਾ ਬਾਈ, ਉਹ ਤਾਂ ਕਦੇ ਲਾ ਲਿਆ ਮੈਂ।
ਨਹੀਂ, ਗਰਮੀ ਚ ਗਰਮੀ ਚ ਹੁੰਦਾ ਉਹ ਤਾਂ, ਠੰਡਾ ਵਾਲਾ ਹੁੰਦਾ ਤੇਲ।
ਠੰਡਾ ਬੜਾ ਹੁੰਦਾ ਉਹ, ਕਰਦਾ ਸ਼ਾਂਤ ਸ਼ਾਂਤ ਨਾਲ।
ਸਿਰ ਸੌ ਜਾਂਦਾ। ਸ਼ਾਂਤ ਸ਼ਾਂਤ ਉਹ ਇਹੋ ਜਿਹਾ ਹੋਊ, ਸਿਰ ਸੌ ਜੂ। ਕਿਹੜਾ ਭਾਈ ਜਗਤਾਰ ਨੇ ਲਾ ਲਿਆ, ਕਹਿੰਦਾ ਨਾ ਮੇਰਾ ਸਿਰ ਜਿਹਾ ਸੁੱਤਾ ਪਿਆ।
ਨਹੀਂ, ਉਹ ਗਰਮੀ ਦੇ।
ਨਾ ਨਵਰਤਨ ਇੱਥੋਂ ਚੱਕ ਕੇ ਉਹਦਾ ਸਿਰ ਜਿਹਾ ਪਤਾ ਨਹੀਂ।
ਕਰੋਨਾ।
ਮੈਂ ਤਾਂ ਛਿੱਕਾ ਕਈ ਦਾ ਵੀ ਬਹੁਤ ਲਾਇਆ।
ਜਾਣਾ ਤੂੰ ਸਰਹੰਦ?
ਕਿਹਨੇ?
ਤੂੰ?
ਬੱਸ ਤੇ ਆਉਣਾ ਮੈਂ ਤਾਂ ਜਨਵਰੀ ਚ ਇਕੱਲੇ ਨੇ।
ਕਿੱਥੇ?
ਹੁਣ ਇਹ ਕਹਿੰਦੇ ਵੀ ਨਹੀਂ ਸਰਦਾ, ਫਿਰ ਆਪਾਂ ਮੈਂ ਨਹੀਂ ਵਾਰ ਵਾਰ ਕਹਿੰਦਾ ਹੁੰਦਾ ਐਵੇਂ, ਫਿਰ ਉਹ ਗੱਲ ਜੀ ਨਹੀਂ ਬਣਦੀ ਐਵੇਂ ਫਿਰ ਉਹਨਾਂ ਕੱਢ ਹੋਣਗੇ।
ਨਹੀਂ ਪੁੱਤ ਸਰਦਾ ਨਹੀਂ ਫਿਰ, ਹੁਣ ਗਾਂ ਵੀ ਸੂਣ ਵਾਲੀ ਹੈ। ਚੱਲ ਕੋਈ ਨੀ, ਫੇਰ ਜਾ।
ਜੇ ਇੱਕ ਵਾਰੀ ਨਹੀਂ ਕਹਿ ਤਾ ਤਾਂ ਬਸ ਨਹੀਂ, ਬਾਹਰ ਨਹੀਂ ਕੁਛ ਵੀ ਨਹੀਂ।
ਗਾਂ ਸੂਣ ਵਾਲੀ।
ਕੱਲ੍ਹ ਹੁਣ ਤੇ ਧਰਮੇ ਗਵਾੜ ਦੇਣ ਜਾਣਾ ਤੜਕੇ ਤੇ ਪਰਸੋਂ ਤੜਕੇ ਉਹਨਾਂ ਨੇ ਘਰੇ ਆ ਜਾਣਾ। ਮੈਂ ਤਾਂ ਉਹਨਾਂ ਨੂੰ ਨਹੀਂ ਹਾਂ ਕੀਤੀ।
ਕੋਈ
ਸਾਰੇ ਨਾਲੇ ਕੰਮ ਵਾਲੇ ਆ,
ਕੋਈ
ਟਰਾਲੇ ਤੇ ਜਾਣਾ। ਉਹ ਯਾਰ ਜਨਵਰੀ 'ਚ ਆਪੇ ਜਾਊਂਗਾ, ਨਾਲ ਇੱਕ ਸਾਥੀ ਹੈਗਾ ਮੁੰਡਾ, ਕਹਿੰਦੀ ਮੈਂ ਵੀ ਜਾਣਾ।
ਕੋਈ
ਦੋ ਢਾਈਆਂ ਘੰਟਿਆਂ ਰਾਹ ਸ਼ਾਮ ਨੂੰ ਲੈ ਇਹਦਾ ਜਦੋਂ ਮਰਜ਼ੀ।
ਇਹ ਜਦ ਮਰਜ਼ੀ ਜਾ ਵੜਵੇ।
ਹੁਣ ਮੱਥਾ ਵੀ ਨੀ ਉੱਥੇ ਟੇਕਿਆ ਜਾਣਾ ਚੱਜ ਨਾਲ, ਉਹਨਾਂ ਦਾ ਮੱਥਾ ਟੇਕ ਕੇ ਬਹਿ ਬੂ ਕੇ ਆ ਜਾਂਗੇ।
ਇਹ ਹੋਲਾ ਮਹੱਲਾ ਇੱਥੇ ਹੁੰਦਾ
ਲੈ ਆਪਣੀ ਦੁਕਾਨ ਕੋਲ ਇੱਥੇ ਆ ਅੱਡੇ ਤੇ ਦੁਕਾਨ ਬਾਈ ਦੀ।
ਨਹੀਂ, ਹੋਲਾ ਮਹੱਲਾ ਆਨੰਦਪੁਰ ਹੁੰਦਾ। ਹੂੰ
ਬਈ ਮੈਂ ਕਹਿੰਦਾ ਸਾਲ 'ਚ ਪੰਜ ਵਾਰੀ ਜਾਂਦਾ। ਮੈਂ ਕਿਹਾ ਉੱਥੇ ਤੂੰ ਮੋਤੀ ਮਹਿਰਾ ਜੀ ਦੇ ਉਹ ਜਿਹੜੇ ਗਲਾਸ ਉੱਥੇ ਹੀ ਆ ਦੇਖਿਆ?
ਹੂੰ ਹੂੰ।
ਕਹਿੰਦਾ ਵੀ ਮੈਂ ਤਾਂ ਕੋਈ ਗਲਾਸ ਨਹੀਂ ਦੇਖਿਆ, ਮੈਂ ਵੇਖਣ ਚ ਗਿਆ ਸੀ।
ਗੁਰਦੁਆਰਾ ਪਰੇ ਮੋਤੀ ਮਹਿਰੇ ਦੇ ਨਾਲ ਹੀ।
ਹਾਂ, ਆਪਾਂ ਉਦੋਂ
ਜਿੱਥੇ ਦੁੱਧ ਪਿਆਇਆ ਸੀ।
ਹਾਂ ਹੂੰ।
ਕੀਤੇ ਸੀ ਨਾ ਦਰਸ਼ਨ ਬੇਦੀ।
ਆਨੰਦਪੁਰ ਆਉਂਦੇ ਰੁਕਦੇ ਆ ਨਾ ਉੱਥੇ।
ਤੇ ਉਹ ਖਾ ਹਟੇ ਕਿ ਲਈ ਬੈਠੇ ਆ ਵੀ ਚਾਹ ਨਾਲ ਹੀ ਖਾਵਾਂਗੇ? ਹੈਂ?
ਹੈ ਤਾਂ ਆਰਡਰ ਕਰਕੇ ਆਇਆ।
ਅੱਛਾ, ਚੱਲ ਕੋਈ ਨਹੀਂ, ਫਿਰ ਜਾਣ ਲੱਗੇ ਲੈ ਜਾਵਾਂਗੇ। ਦਲਜੀਤ ਵਿੱਚੋਂ ਗਿੱਲਾ ਹੋਇਆ ਸਿਰ।
ਕੋਈ ਨੀ, ਮੈਂ ਇੱਥੇ ਧੁੱਪ ਲਵਾ ਲੈਣ।
ਇਹ ਨਹਾਉਂਦੀ ਤੋਂ ਭੱਜ ਗਿਆ।
ਨਹੀਂ ਨਹੀਂ, ਉਹੀ ਰਾਤ ਜੂੜਾ ਉਵੇਂ ਲਵੇਟ ਲਿਆ ਨਾ।
ਰਾਤ ਕੇਸੀ ਨਾਤੀ।
ਹੋਰ ਕੋਈ ਨੀ, ਮੈਂ ਧੁੱਪ ਲਵਾਉਂਗੀ ਹੁਣ।
ਮੈਂ ਤਾਂ ਆਪ ਹੁਣ ਕਿਸੇ ਦਿਨ ਧਰਮਿੰਦਰ ਨਾਲ ਗੱਲ ਕਰੂੰਗੀ ਤਕੜਾ ਜਿਹਾ ਹੋ। ਹੋਰ ਮੈਂ ਰੋਟੀ ਖਾਂਦੀ ਸੀ ਉਦੋਂ।
ਬਾਜਾ
ਉਦੋਂ ਕੁਛ ਨਾ ਕੁਛ ਕਰਦੇ ਹੋਈਦਾ। ਮੈਂ ਕਿਹਾ ਮੈਨੂੰ ਦੇਣਾ ਨੀ ਕੀਤੀ ਕਿਤੇ ਪਹੁੰਚ ਜਾਂਦਾ।
ਮੈਂ ਤਾਂ ਅੱਜ ਹੁਣ ਤਾਂ ਨਹਾਤੀ ਆ, ਮੈਂ ਤਾਂ ਆਥਣੇ ਗੁਰਦੁਆਰੇ ਜਾ ਜਾਣਾ।
ਜਾਏ।
ਹੋਰ ਹਾਏ, ਮੈਂ ਕਿਹਾ ਪੁੱਤ
ਤੜਕੇ ਜਾਇਆ ਕਰ, ਤੜਕੇ ਆਉਣਾ ਰਾਤ
ਤੜਕੇ ਨਹੀਂ।
ਕੋਈ ਨੀ ਆ ਨਾ।
ਚ।
ਨਹੀਂ ਨਹੀਂ, ਮੈਂ ਹੁਣ 2 ਦਿਨ ਹੋ ਗਏ ਨਾ ਬਾਹਲੀ ਖੜੀ ਰਹੀ ਕਰਕੇ ਨਾ, ਮੇਰੀਆਂ ਤਾਂ ਲੱਤਾਂ ਆਕੜ ਜਾਂਦੀਆਂ।
ਆਹੋ, ਕੰਮ ਸੀ ਜ਼ਿਆਦੇ।
ਤੜਕੇ ਦੀਵਾਨ ਲੱਗਣੇ ਆ, ਅੱਜ ਵੀ ਦੀਵਾਨ,
ਹੋਰ ਠੀਕ ਆ, ਮੱਚੀ ਜਾਂਦੀ।
ਅੱਜ ਵੀ ਦੀਵਾਨ ਸਜੇ ਸੀਗੇ, ਕੱਲ੍ਹ ਵੀ ਦੀਵਾਨ ਸਜਣੇ ਆ। ਜਿਹੜਾ ਅੱਜ ਉਹਨਾਂ ਨੇ ਵਿਛੋੜਾ ਪਿਆ ਪਰਿਵਾਰ ਦਾ, ਕੱਲ੍ਹ ਨੂੰ ਇਹ ਸਜਣੇ ਆ।
ਹਾਂ, 6 ਤੇ ਆਹ 7 ਦਿਨ, 6 ਤੋਂ ਲੈ ਕੇ 13 ਪੋਹ ਤੱਕ।
ਹਾਂ, ਬਲਜਿੰਦਰ ਦੇ ਘਰ
ਦਿਖਾਈ ਮੈਨੂੰ ਕੌਣ ਹੈ?
ਇਹਦਾ।
ਆਪਣੇ ਜਵਾਕਾਂ ਨੇ ਕੱਲ੍ਹ ਧੋਤਾ ਟਰਾਲਾ ਤੇ ਅੱਜ ਤਿਆਰ ਕਰੀ ਜਾਂਦੇ ਆ। ਪਹਿਲਾਂ ਪੱਲੜ ਪਾਇਆ, ਰੱਸਾ ਪਾ ਕੇ, ਫਿਰ ਹੁਣ ਕਾਗਜ਼ ਪਾਈ ਜਾਂਦੇ। ਮੈਂ ਕੋਲੇ ਨਹੀਂ ਜਾ ਕੇ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ। ਆਹ ਟਰਾਲਾ ਤਿਆਰ ਕਰਤਾ ਇਹਨਾਂ ਨੇ, ਸਰਹੰਦ ਨੂੰ ਜਾਣਾ। ਜੇ ਮੈਂ ਕੋਲੇ ਜਾ ਕੇ ਬਣਾਉਂਗੀ ਫਿਰ ਰੌਲਾ ਪਾਉਣ ਲੱਗ ਜਾਂਦਾ ਕਰਨ ਵੀ ਸਾਡੀ ਵੀਡੀਓ ਬਣਾਉਣੀ ਆ, ਤਾਂ ਕਰਕੇ ਮੈਂ ਤੁਹਾਨੂੰ ਦੂਰ ਤੋਂ ਹੀ ਦਿਖਾਉਣੀ ਆ। ਕਾਗਜ਼ ਕੂਗਜ਼ ਪਾ ਕੇ ਉੱਤੇ ਤੇ ਰੱਸੇ ਪਾਈ ਜਾਂਦੇ ਆ। ਲਓ ਜੀ, ਸਬਜ਼ੀ ਆਪਣੀ ਬਣ ਰਹੀ ਹੈ, ਆਲੂ ਬੜੀਆਂ ਪਕੌੜਿਆਂ ਦੀ। ਤੇ ਇੱਧਰ ਆਪਾਂ ਸਾਗ ਨੂੰ ਤੜਕਾ ਲਾ ਕੇ ਰੱਖ ਲਿਆ, ਖਾਣ ਜੋਕਰੇ ਨੂੰ ਲਾ ਲਿਆ, ਬਾਕੀ ਦਾ ਸਵੇਰੇ ਲਾਵਾਂਗੇ। ਇਹਦੇ ਤੇ ਦੇ ਦਈਏ। ਚੁੱਲ੍ਹੇ ਤੇ ਆਪਾਂ ਰੱਖਤਾ ਦੁੱਧ ਗਰਮ ਹੋਣਾ। ਤੇ ਉਧਰ ਆਪਣੇ ਮੁੰਡਿਆਂ ਨੇ ਵੀ ਟਰਾਲਾ ਕਰ ਲਿਆ ਤਿਆਰ, ਦਿਖਾਉਨੇ ਆ ਵਿੱਚ। ਲਾਈਟ ਜਗਦੀ ਤੁਹਾਨੂੰ। ਅਰਮਾਨ, ਜਗਾਓ ਲਾਈਟ। ਕਿੱਥੇ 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 ਬੱਲਬ ਲਾ ਲਏ? ਦੋ ਕਿ ਇੱਕ? ਵਿਖਾ ਤਾਂ।
ਤਾਰ ਨਾ ਮੜੀ, ਉਹ ਟਰਾਲੇ 'ਚ ਕਰੰਟ ਕਰੰਟ ਆ ਕੇ ਵਧੀਆ ਜਿਹੜੀ। ਹਾਂ।
ਜਗਾਓ ਤਾਂ।
ਹੁਣ ਨਹੀਂ ਜਗਣੇ, ਟਰੈਕਟਰ ਨਾਲ ਜਗਾਵਾਂਗੇ, ਰੁਕ ਜਾ।
ਅੱਛਾ।
ਕਿਉਂ ਤੇ ਯਾਰ ਟਰੈਕਟਰ ਕਿਉਂ ਪਲੱਗ ਨਾ ਵਧੀਆ ਉੱਥੇ ਲੱਗ ਤੇ ਉਹਦਾ ਲਾਵਾਂਗੇ। ਪਲੱਗ ਲਿਆਵਾਂਗੇ ਹੁਣ, ਪਹਿਲਾਂ ਐਂ ਲਾ ਕੇ ਵੇਖ ਲਈ।
ਯਾਰ ਉਹਦਾ ਉਹਨਾਂ ਨੇ ਆਪਾਂ ਨੂੰ ਸਪਲਾਈ ਦੇ।
ਉਹ ਭਰਾਵਾ, ਕੇਰਾਂ ਤਾਂ ਆਪ ਕਰਨੀ ਪੈਣੀ ਆ।
ਜੇ ਉੱਥੇ ਨਾ ਆ ਚੱਕ, ਆ ਚੱਕ।
ਉਹੀ ਤਾਂ ਜਾਨ ਸਕਦਾ।
ਕਰਨ ਦਾ ਟਰੈਕਟਰ ਮਾਰਦਾ ਲਾਈਟਾਂ। ਕਰਨ ਨੇ ਤਾਂ ਟਰੈਕਟਰ ਤੇ ਵੀ ਲਾਈਟਾਂ ਲਾਈਆਂ, ਟਰਾਲੇ 'ਚ ਵੀ ਲਾਈਟਾਂ ਲਾਈਆਂ। ਦਿਖਾਉਂਦੇ ਆ ਤੁਹਾਨੂੰ। ਸ਼ੌਕੀਨ ਪੁੱਤ ਆ ਮੇਰਾ ਕਰਨ ਗਿੱਲ। ਇਹਨਾਂ ਚੀਜ਼ਾਂ ਦਾ ਬਸ ਚਾਅ ਇਹਨੂੰ ਰਹਿੰਦਾ ਸਾਰੀ ਦਿਹਾੜੀ, ਇਹ ਲਾਈਟਾਂ ਹੋਣ, ਬੰਪਰ ਹੋਵੇ, ਮੂਹਰੇ ਟਰੈਕਟਰ ਦੇ ਕੁਛ ਨਾ ਕੁਛ ਲਿਖਾਇਆ ਹੋਵੇ। ਹੁਣ ਟਰੈਕਟਰ ਜੋੜੂਗਾ ਟਰਾਲੇ ਦੇ ਨਾਲ ਤੇ ਫੇਰ ਲਾਈਟ ਜਗਾਊਗਾ ਜਿਹੜੀ ਟਰਾਲੇ ਦੇ ਵਿੱਚ ਲਾਈ ਆ। ਮੈਂ ਹੁਣੇ ਪੁੱਛਿਆ ਸੀ, ਮੈਂ ਕਿਹਾ ਲਾਈਟ ਜਗਾਏ, ਇਹ ਕਹਿੰਦਾ ਮੰਮੀ ਜਗਾ ਕੇ ਦਿਖਾਉਣਾ ਟਰੈਕਟਰ ਲਾ ਕੇ।
ਮੇਰਾ ਨਾ।
ਆਹ ਲਾਈਟ ਬੜੀ ਸੋਹਣੀ ਲੱਗਦੀ ਹੈ ਜਿਹੜੀ ਟਰੈਕਟਰ ਦੇ ਥੱਲੇ ਲਾਈ ਆ।
ਲਾਈਟ ਵੇਖੀ ਜਾਊਗੀ ਵਿੱਚ?
ਨਹੀਂ, ਵਿੱਚ ਨਹੀਂ ਹਜੇ ਜਗੀ। ਆਹ ਲਾਈਟ ਕਿੱਥੇ ਲੱਗੀ ਹੈ ਜਿਹੜੀ ਆਹ ਰੈੱਡ ਆ? ਅੱਛਾ, ਉਹ ਥੱਲੇ ਲੱਗੀ ਆ। ਨਹੀਂ ਜਗੀ।
ਓ ਯਾਰ, ਪਲੱਗ ਤੋਂ ਬਿਨਾਂ ਨਹੀਂ ਜਗਣੀ।
ਆ ਬਾਅਦ ਚੋਂ ਲਾਹ ਲਓਗੇ ਜਿਹੜਾ ਉੱਤੇ ਡੰਡਾ ਵਿਚਾਲੇ ਲਾਇਆ ਟਰਾਲੇ ਦੇ।
ਮਾੜੀ ਮੋਟੀ ਕਰਕੇ ਲਈ ਤਾਂ।
ਕਰਨ, ਬੱਲਬ ਵੀ ਬਾਹਲੇ ਵੱਡੇ ਲਾਏ ਆ ਕਰਨ ਵਿੱਚ। ਜ਼ੀਰੋ ਦੇ ਬੱਲਬ ਲਾਓ।
ਤਾਰ ਹੈਗੀ ਆ।
ਟਰਾਲੇ 'ਚ ਲਾਈਟ ਜਗਾ ਲਈ, ਕਮਰੇ ਵਰਗਾ ਬਣਾਤਾ।
ਕੱਚੀ।
ਇਹ ਜੀ ਹੈ ਚੱਟੀ।
ਹਾਂਜੀ, ਟਾਈਮ ਤਕਰੀਬਨ 6 ਵੱਜਣ ਵਾਲੇ ਆ। ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ ਆ, ਬਸ ਹੁਣ ਤਾਂ ਇੱਕ ਰੋਟੀ ਪਕਾਉਣ ਵਾਲੀ ਰਹਿ ਗਈ, ਆਟਾ ਗੁੰਨ੍ਹ ਕੇ, ਸਾਗ ਨੂੰ ਤੜਕਾ, ਸਬਜ਼ੀ ਸਾਰਾ ਕੁਛ ਡਨ ਹੋ ਗਿਆ। ਤੇ ਚਲੋ ਜੀ, ਅੱਜ ਵਾਲੇ ਬਲੌਗ the and ਆਪਾਂ ਕਰਦੇ ਆ ਇੱਥੇ ਹੀ। ਮਿਲਦੇ ਆ ਕੱਲ੍ਹ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਲਾਈਟਾਂ ਬੱਤੀਆਂ ਕਰ ਦਈਏ ਆਪਾਂ, ਹਨੇਰਾ ਹੋ ਗਿਆ। ਚਲੋ ਜੀ, ਬਾਏ।